वाहेगुरु जी का खालसा वाहगुरु जी की फतेह साडे शहर में आए हुए आम आदमी पार्टी दे सी एम साहब सरदार भगव परगौ, भगवंत सिंह जी मान कैबिनेट मिनिस्टर मंत्री साहबान एम एल ए साहबान चेयरमैन मेर साहबान मेरे शहर के निवासी ਸਾਡੇ ਬਲਾਕ ਪ੍ਰਧਾਨ ਸਰਪੰਚ ਸਹਿਬ ਸਾਡੇ ਵਲੰਟੀਅਰ ਵੱਖ-ਵੱਖ ਸ਼ਹਿਰਾਂ ਤੋਂ ਆਏ ਇਹ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਮੈਂ ਤੁਹਾਡਾ ਬਹੁਤ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਬਣਾਉਣੀ ਆ ਜੇ ਤੁਸੀਂ ਆਏ ਤੇ ਇਹ ਇੱਥੇ ਆਮ ਆਦਮੀ ਪਾਰਟੀ ਨੂੰ ਜਿਹੜਾ ਆਪਣਾ ਸਮਰਥਨ ਦੇਣ ਆਏ ਇਹ ਜਿਹੜੇ ਅੱਜ ਦਾ ਦੇਣ ਜਿਹੜਾ ਉਹ ਮੇਰੇ ਲਈ ਬੜਾ ਭਾਵਕ ਆ ਇਹ ਸਾਰਾ ਕੁਝ ਕਹਿਣ ਲਈ ਕਿਉਂਕਿ ਇਹ ਜਿਹੜਾ ਜਿਹੜੀ ਸੀਟ ਆ ਉਹ ਜਿਹੜੀ ਜਿਮਨੀ ਚੋਂ ਹੁਣ ਜਾ ਰਹੀ ਆ ਇਹ ਡਾਕਟਰ ਕਸ਼ਵੀਰ ਸਿੰਘ ਸੋਲ ਜਿਹੜੇ ਮੇਰੇ ਪਤੀ ਸੀ ਉਹਨਾਂ ਦੀ ਮੌਤ ਤੋਂ ਬਾਅਦ ਇਹ ਇਲੈਕਸ਼ਨ ਜਿਹੜੀ ਹੋ ਰਹੀ ਆ ਤੇ ਇਸ ਕਰਕੇ ਕਿਉਂਕਿ ਦੋਸਾ ਜ루 ਬੜੇ ਸੀ ਇਥੋਂ ਐਮ ਐਲ ਏ ਬੜੇ ਸਾਰੇ ਜਿਹੜੇ ਉਹਨਾਂ ਦੇ ਸਾਥੀ ਸਾਡੇ ਸ਼ਹਿਰ ਨਿਵਾਸੀ ਸਾਡੇ ਇਲਾਕਾ ਨਿਵਾਸੀ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ ਉਹਨਾਂ ਦੀਆਂ ਚੰਗੀਆਂ ਗੱਲਾਂ ਜੋ ਉਹਨਾਂ ਦੇ ਵਿੱਚ ਸੀ ਇੱਕ ਡਾਕਟਰ ਦੇ ਤੌਰ ਤੇ ਉਹ ਬੜੇ ਵਧੀਆ ਸੀ ਆਪਣੇ ਜਿਹੜੇ ਪੇਸ਼ੈਂਟ ਸੀ ਉਹਨਾਂ ਦਾ ਬੜਾ ਸਾਥ ਦਿੰਦੇ ਸੀ ਇੱਕ ਇਹ ਸਮਾਜਿਕ ਦੇ ਵਿੱਚ ਜਿਹੜਾ ਉਹ ਕੰਮ ਕਰਦੇ ਸੀ ਸਮਾਜ ਸੇਵੀ ਸੀ ਬੜੇ ਹਰ ਜਿਹੜੀ ਕੋਈ ਜਿਹੜਾ ਸਾਡੇ ਸ਼ਹਿਰ 'ਚ ਕੋਈ ਮੁਸ਼ਕਲ ਆਉਂਦੀ ਸੀ ਉਹਦੇ ਪ੍ਰਤੀ ਉਹ ਸੁਚੇਤ ਹੁੰਦੇ ਸੀ ਬੱਚਿਆਂ ਨੂੰ ਜਿਹੜੇ ਆਮ ਲੋਕ ਹਨਾਂ ਨੂੰ ਉਹਦੇ ਪ੍ਰਤੀ ਅਵੇਅਰ ਕਰਦੇ ਰਹਿੰਦੇ ਸੀ ਉਹਦਾਂ ਨੇ ਕਹਿਣ ਤੋਂ ਪਹਿਲਾਂ ਵੀ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਸਮਾਜ ਨੂੰ ਸਮਰਪਿਤ ਕੀਤਾ ਹੁੰਦਾ ਸੀ ਤੇ ਉਹ ਹਰ ਸਮੇਂ ਹਰ ਦਿਨ ਉਹਨਾਂ ਦਾ ਇੱਕ ਕੋਈ ਪ੍ਰੋਗਰਾਮ ਹੁੰਦਾ ਸੀ ਜਿਹੜਾ ਵੀ ਸਮਾਜ ਦੀਆਂ ਸਮੱਸਿਆਵਾਂ ਦਾ ਨੂੰ ਹੱਲ ਕਰਨ ਲਈ ਹੁੰਦਾ ਸੀ ਤੋਂ ਸਾਨੂੰ ਵੀ ਕਰਦੇ ਸੀ ਵੀ ਤੁਸੀਂ ਚੱਲੋ ਉਹਨਾਂ ਦੇ ਸਾਥੀ ਸੀ ਬੜੀ ਵਧੀਆ ਉਹਨਾਂ ਦੀ ਟੀਮ ਸੀ ਜਿਹੜੇ ਕਿ ਸਾਰੇ ਇਕੱਠੇ ਉਹਨਾਂ ਦੀ ਇੱਕੋ ਸੋਚ ਦੇ ਸੀ ਤੋਂ ਕੰਮ ਕਰਦੇ ਰਹੇ ਲੇਕਿਨ ਇਹ ਹੋਇਆ ਵੀ ਇੱਕ ਬੜੀ ਨਾਮਰਾਜ਼ ਬਿਮਾਰੀ ਜਿਹੜੀ ਉਹਨਾਂ ਨੂੰ ਉਹਨਾਂ ਦਾ ਪਤਾ ਲੱਗਾ ਮੈਨੂੰ ਤਾਂ ਵੈਸੇ ਉਹਨਾਂ ਨੂੰ ਬੜਾ ਲੇਟ ਦੱਸਿਆ ਵੀ ਮੈਂ ਤਾਂ ਬਿਮਾਰ ਹੋ ਚੁੱਕਾ 1.5 ਸਾਲ ਬਾਅਦ ਮੈਨੂੰ ਪਤਾ ਲੱਗਾ ਸੀ ਲੇਕਿਨ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਬੜਾ ਬਹਾਦਰੀ ਨਾਲ ਜਿਹੜਾ ਮੁਕਾਬਲਾ ਕੀਤਾ ਕਦੀ ਉਦਾਸ ਨਹੀਂ ਹੋਏ ਤੇ ਜਦੋਂ ਮੈਨੂੰ ਪਤਾ ਲੱਗਾ ਤੇ ਆਖਰੀ ਦਿਨਾਂ ਦੀ ਮੇਰੋ ਜਾਗ ਆ ਵੀ ਉਹ ਆਪਣੀ ਪਾਰਟੀ ਦੇ ਪ੍ਰਤੀ ਉਹ ਬੜਾ ਫਿਕਰਮੰਦ ਸੀ ਤੇ ਮੈਨੂੰ ਅਕਸਰ ਹੀ ਕਹਿੰਦੇ ਹੁੰਦੇ ਸੀ ਮੈਨੂੰ ਵੀ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਆ ਕਦੀ ਵੀ ਉਹਦਾ ਸਾਥ ਨਹੀਂ ਛੱਡਣਾ ਮੈਂ ਆਮ ਆਦਮੀ ਪਾਰਟੀ ਲਈ ਬਹੁਤ ਮਿਹਨਤ ਕੀਤੀ ਆ ਮੈਂ ਕਹਿੰਦਾ ਦੱਸਦੇ ਹੁੰਦੇ ਸੀ ਆਪਣਾ ਐਕਸਪੀਰੀਅੰਸ ਮੈਂ ਪਿੰਡਾਂ 'ਚ ਜਾਣਾ ਜਦੋਂ ਪਾਰਟੀ ਸ਼ੁਰੂ ਹੋਈ ਸੀ ਤੇ ਕਹਿੰਦੇ ਮੈਂ ਥੋੜੇ ਜਿਹਾ ਵਲੰਟੀ ਦੋ ਚਾਰ ਬੰਦੇ ਇਕੱਠੇ ਕਰਦਾ ਪਿੰਡ ਚੋਂ ਉਹਨਾਂ ਨੂੰ ਸਮਝਾਉਣਾ ਤੇ ਅਗਲੇ ਦਿਨ ਉਹ ਜਿਹੜੀਆਂ ਦੂਸਰੀਆਂ ਪਾਰਟੀਆਂ ਵਾਲੇ ਆਣ ਕੇ ਤੇ ਉਹਨਾਂ ਨੂੰ ਜਿਹੜੇ ਡਰਾ ਦਿੰਦੇ ਆ ਤੇ ਜਦੋਂ ਮੈਂ ਇਹ ਅਗਲੇ ਦਿਨ ਜਾਨਾ ਸ਼ਾਮ ਨੂੰ ਫੋਨ ਆ ਜਾਂਦੇ ਸੀ ਜਿਹੜੇ ਚਾਰ ਬੰਦੇ ਜੋੜੇ ਹੁੰਦੇ ਸੀ ਵੀ ਨਹੀਂ ਦਾਸ ਸਾਹਿਬ ਇਹ ਤਾਂ ਕੋ ਸਾਥ ਨਹੀਂ ਦੇ ਸਕਦੇ ਕਿਉਂਕਿ ਸਾਨੂੰ ਫਲਾਣੇ ਨੇ ਇਸ ਤਰ੍ਹਾਂ ਕਹਿਤਾ ਤੇ ਉਹ ਕਹਿੰਦੇ ਇਸ ਤਰ੍ਹਾਂ ਕਹਿਤਾ ਤੇ ਮੈਨਾਂ ਨੂੰ ਪੁੱਛਦੀ ਹੀ ਅਕਸਰ ਵੀ ਹੁਣ ਕੀ ਕਰੋਗੇ ਅਗਲੇ ਦਿਨ ਉਹ ਫੇਰ ਉਸੇ ਪਿੰਡ ਪਹੁੰਚ ਜਾਂਦੇ ਆਪਣੇ ਸਾਥੀਆਂ ਨੂੰ ਲੈ ਕੇ ਭੁੱਖੇ ਤੇ ਆਏ ਤੇ ਜਾ ਕੇ ਫੇਰ ਉਹਨਾਂ ਦੁਬਾਰਾ ਮਿਲਦੇ ਸੀ ਤੇ ਉਹਦੇ ਚ ਕੋਸੁਰਵੇ ਵੀ ਸੀ ਜਿਹੜੇ ਹੌਲੀ ਹੌਲੀ ਦਿੱਤਰ ਦੇ ਆਏ ਤਾਂ ਉਹਨਾਂ ਨੇ ਇੱਕ ਅਖੀਰ ਇੱਕ ਦਿਨ ਇਹ ਵੀ ਆ ਗਿਆ ਕਿ ਉਹ ਜਿਹੜਾ ਕਾਫਲਾ ਸੀ ਉਹ ਬੜਾ ਅਣਗਿਣਤ ਲੋਕਾਂ ਦੀ ਗਿਣਤੀ ਛੋ ਗਿਆ ਤੇ ਦਾਸਾ ਵੱਲੋਂ ਉਹਨਾਂ ਨੇ ਹਲਕੇ ਦਾ ਐਮਐਲਏ ਬਣਾ ਦਿੱਤਾ ਤੇ ਉਹ ਹਮੇਸ਼ਾ ਹੀ ਜਦੋਂ ਆਖਰੀ ਦਿਨ ਸੀ ਉਹਨਾਂ ਦੇ ਉਦੋਂ ਵੀ ਉਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਜਦੋਂ ਮੈਂ ਜੇ ਮੈਨੂੰ ਕੁਝ ਹੋ ਗਿਆ ਮੈਨੂੰ ਤੇ ਇੰਨੀ ਗੱਲ ਵੈਸੇ ਕੱਟਦਾ ਸੀ ਲੇਕਿਨ ਕਹਿੰਦੇ ਹੁੰਦੇ ਸੀ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਤੂੰ ਟਿਕਟ ਮੰਗਣਾ ਤਰਪੀ ਪਾਰਟੀ ਕੋਲੋਂ ਮੈਂ ਬਹੁਤ ਕੰਮ ਕੀਤਾ ਆਪਣੇ ਸ਼ਹਿਰ ਲਈ ਆਪਣੇ ਇਲਾਕੇ ਲਈ ਤੇ ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਤੁਸੀਂ ਮੰਨਣਾ ਇਹ ਨਾ ਵੀ ਮੈਂ ਤੇਰੀ ਨੇ ਸਾਲਾਂ ਦੀ ਜਿਹੜੀ ਮਿਹਨਤ ਆ ਉਹਨੂੰ ਤੂੰ ਐਵੇਂ ਗਵਾਦੀ ਤੇ ਤੂੰ ਮੈਨੂੰ ਪਤਾ ਮੈਂ ਮੇਜਰੋਂ ਤੂੰ ਤੂੰ ਟਿਕਟ ਮੰਗਣ ਜਾਉਂਗੀ ਤੇ ਮੈਂ ਤੈਨੂੰ ਵੇਖਦਾ ਹੋਊਗਾ ਤੇ ਮੈਂ ਤੈਨੂੰ ਪਸੰਦ ਨਹੀਂ ਕਰੂੰਗਾ ਵੀ ਤੂੰ ਇਹ ਗੱਲ ਕਰਦੀ ਤੇ بڑے ਮੌਕੇ ਆਏ ਉਹਨਾਂ ਦੇ ਭੋਗਤੇ ਵੀ ਉਹਨਾਂ ਦੇ ਬਾਅਦ ਵੀ ਮੈਨੂੰ ਸਾਥੀ ਮਿਲਦੇ ਰਹੇ ਵੱਖ-ਵੱਖ ਪਾਰਟੀਆਂ ਤੋਂ ਵੀ ਮਿਲਦੇ ਰਹੇ ਲੇਕਿਨ ਮੈਂ ਇਹੀ ਸੀ ਵੀ ਮੈਨੂੰ ਦਾਸਾ ਦਾ ਚਿਹਰਾ ਯਾਦ ਆ ਜਾਂਦਾ ਸੀ ਕਿ ਉਹ ਮੈਨੂੰ ਕਹਾਂ ਸੀ ਕਿ ਪਾਰਟੀ ਜੋ ਵੀ ਫੈਸਲਾ ਕਰੂਗੀ ਤੂੰ ਮੰਨੀ ਉਹਨੂੰ ਤੇ ਤੂੰ ਆਪਣੇ ਪਾਰਟੀ ਨਾਲ ਰਹੇਂ ਹਮੇਸ਼ਾ ਹੀ ਰਹਿਣਾ ਕਿਉਂਕਿ ਇਹ ਪਾਰਟੀ ਦਾ ਜਿਹੜਾ ਬੂਟਾ ਆ ਨਾ ਇਹਨੂੰ ਮੈਂ ਬੜੀ ਮੁਸ਼ਕਲ ਆਇਆ ਤੈਨੂੰ ਫੁੱਟਣ ਦੀ ਕੋਸ਼ਿਸ਼ ਨਾ ਕਰੀ ਤੇ ਮੈਂ ਅੱਜ ਤੁਹਾਡੇ ਕੋ ਵੀ ਆਸ ਕਰਦੀ ਆ ਕਿ ਤੁਸੀਂ ਵੀ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ ਪਾਰਟੀ ਦਾ ਸਾਥ ਦੋ ਕਿਉਂਕਿ ਜਿਹੜੀਆਂ ਬੜੀਆਂ ਸਾਰੀਆਂ ਮੁਸ਼ਕਲਾਂ ਸਾਡੇ ਸਮਾਜ 'ਚ ਹੈਗੀਆਂ ਤਸੇ ਜੇ ਸਾਰੇ ਇਕੱਠੇ ਹੋ ਗਏ ਤੇ ਉਹਨਾਂ ਮੁਸ਼ਕਲਾਂ ਦੇ ਖਿਲਾਫ ਲੜ ਸਕਾਂਗੇ ਕਿਉਂਕਿ ਹੁਣ ਸਾਡੇ ਕੋ ਬੜੇ ਸਾਰੇ ਸਾਧਨ ਆ ਮੀਡੀਆ ਹੈਗਾ ਬੜਾ ਕੁਝ ਹੈਗਾ ਸਾਡੇ ਕੋ ਜਿਹਦੇ ਨਾਲ ਹੀ ਅਸੀਂ ਜਿਹੜੇ ਸਾਡੇ ਵਿਚਾਰ ਆ ਜਾਂ ਜੋ ਸਮਾਜ ਚ ਗਲਤ ਹੁੰਦਾ ਉਹਦੇ ਖਿਲਾਫ ਲੜ ਸਕਦੇ ਆ ਸਾਨੂੰ ਲੜਨਾ ਆਉਂਦਾ ਮੈਂ ਆ ਹੁਣ ਪਿਛਲੇ ਦਿਨਾਂ ਸੇ ਇੱਕ ਬੜਾ ਸੀ ਤੇ ਪੰਥਕ ਜਿਹੜਾ ਮੈਂ ਸੀ ਬੈਜ ਦੇ ਬਾਰੇ ਮਤਲਬ ਧਰਮ ਬਾਰੇ ਮੈਂ ਬਹੁਤਾ ਨਹੀਂ ਜਾਣਦੀ ਲਿਖਦਾ ਮੈਨੂੰ ਯਾਦ ਆਵੇ ਅਸੀਂ ਬੜੀ ਸਾਰੀ ਪੰਥ ਦੀ ਗੱਲ ਹੁੰਦੀ ਆ ਤੇ ਮੈਨੂੰ ਯਾਦ ਆਇਆ ਕਿ ਮੈਂ ਮੇਰੇ ਜਿਹੜੇ ਦਾਦਾ ਜੀ ਦੇ ਭਰਾ ਸੀ ਉਹ ਇੱਕ ਨਨਕਾਣਾ ਸਾਹਿਬ ਸ਼ਹੀਦ ਹੋਏ ਸੀ ਤੇ ਇੱਕ ਜਿਹੜੇ ਉਹ ਜੈਤੋ ਦੇ ਮੋਰਚੇ ਸ਼ਹੀਦ ਹੋਏ ਸੀ 1921 ਚੋਨਾ ਦੀ ਹੋਣਾ ਨੇ ਸ਼ਹੀਦ ਦੋਨੇ ਹੋਏ ਸੀ ਤੇ ਮੈਨੂੰ ਯਾਦ ਆਇਆ ਵੀ ਸਾਡੇ ਪਰਿਵਾਰ ਨੇ ਤੇ ਇਹ ਵੀ ਨਾ ਕਰ ਦਿੱਤੀ ਸੀ कि ਅਸੀਂ ਉਹਨਾਂ ਸ਼ਹੀਦਾਂ ਦਾ ਜਿਹੜਾ ਉਹਨਾਂ ਦਾ ਕੋਈ ਬੋਲ ਨਹੀਂ ਲੈਣਾ ਸ਼੍ਰੋਮਣੀ ਕਮੇਟੀ ਕੋਲ ਉਹਨਾਂ ਦੇ ਕੋਸ਼ਿਸ਼ ਨਹੀਂ ਸੀ ਲਿਆ ਉਹਨਾਂ ਕਹਿਆ ਸੀ ਕਿ ਅਸੀਂ ਉਹਨਾਂ ਦੀਆਂ ਸ਼ਹੀਦੀਆਂ ਦਾ ਬੋਲ ਨਹੀਂ ਪੌੜਾ ਤੇ ਅਸੀਂ ਠੀਕ ਹੈ ਸ਼ਹੀਦ ਹੋ ਗਏ ਉਹ ਕੌਮਲੇ ਜਿਹੜੇ ਸ਼ਹੀਦ ਆ ਉਹ ਤੇ ਉਹ ਅਸੀਂ ਉਹਨਾਂ ਦਾ ਸਨਮਾਨ ਕਰਦੇ ਆਂ ਅਸੀਂ ਉਹਨੂੰ ਕੋਈ ਲੈ ਕੇ ਜੇ ਕੋਈ ਫਾਇਦਾ ਲੈ ਕੇ ਤੇ ਜਿਹੜਾ ਉਹ ਨਹੀਂ ਅਸੀਂ ਤੇ ਮਤਲਬ ਜੀ ਸਕਾਂਗੇ ਤੇ ਉਹਨਾਂ ਦੇ ਪਰਿਵਾਰ ਨੇ ਕਦੀ ਵੀ ਕੋਈ ਨਹੀਂ ਸੀ ਲਈ ਤੇ ਮੈਨੂੰ ਕਦੀ ਇਹ ਵੀ ਚੀਜ਼ ਆ ਮੈਨੂੰ ਆਉਂਦੀ ਆ ਕਿ ਜਿਹੜੇ ਮੇਰੇ ਉਹ ਜਿਹੜੇ ਪਰਿਵਾਰ ਸੀ ਪਰਿਵਾਰ ਦੇ ਮੈਂਬਰ ਜਿਹੜੇ ਮੇਰੇ ਦਾਦੇ ਸੀ ਮੈਨੂੰ ਉਹਨਾਂ ਤੇ ਵੀ ਬਾੜਾ ਮੇਰੇ ਫਾਦਰ ਵੀ ਫਰਪਾ ਜਨੂ ਦਲ ਪੰਜਾਬੀ ਦੇ ਬੜੇ ਵੱਡੇ ਲੇਖਕ ਲਾਇ ਰਹੇ ਆ ਤੇ ਉਹ ਵੀ ਮੈਨੂੰ ਦੱਸਦੇ ਸੀ ਕਿ ਜੇ ਗਲਤੋਂ ਦੱਸ ਮਾਚ ਤੇ ਉਹਦੇ ਖਿਲਾਫ ਇਹ ਜਿਹੜਾ ਬੋਲਣਾ ਲੜਨਾ ਜਿਹੜਾ ਉਹ ਤੁਹਾਨੂੰ ਆਉਣਾ ਚਾਹੀਦਾ ਤੇ چیزਾਂ ਮੈਨੂੰ ਵੀ ਆਉਂਦੀਆਂ ਤੇ ਜੇ ਕੋਈ ਗਲਤ ਸਾਡੇ ਸਮਾਜ 'ਚ ਹੁੰਦਾ ਤੇ ਮੈਂ ਆਪਣੇ ਸਾਥੀਆਂ ਨਾਲ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਜਿਹੜੇ ਲੋਕ ਆ ਉਹਨਾਂ ਸਮੱਸਿਆਵਾਂ ਪ੍ਰਤੀ ਅਸੀਂ ਸਾਰੇ ਰਲ ਕੇ ਜਿਹੜੇ ਉਹ ਲੜ ਸਕਦੇ ਆ ਤੇ ਹੁਣ ਵਕਤ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ ਤੁਸੀਂ ਮਜ਼ਬੂਤ ਕਰੋ ਜੋ ਵੀ ਉਹਨਾਂ ਫੈਸਲਾ ਕੀਤਾ ਉਹਨੂੰ ਮਨਜ਼ੂਰ ਕਰੋ ਤੇ ਪਾਰਟੀ ਨੂੰ ਪੱਕੇ ਪੈਰਾਂ ਤੇ ਕਰੋ ਕਿਉਂਕਿ ਦੇਖੋ ਮੈਂ ਸੋਚਦੀ ਆ ਈ ਅਸੀਂ ਆਪਣੇ ਬੱਚਿਆਂ ਨੂੰ ਦਿੰਨੇ ਆ ਵੀ ਬੜਾ ਵਧੀਆ ਘਰ ਹੋਵੇ ਉਹਨਾਂ ਨੂੰ ਬੜੇ ਪੈਸੇ ਦਿੰਨੇ ਆ ਬੈਂਕ ਬੈਲੈਂਸ ਦਿੰਨੇ ਆ ਲੇਕਿਨ ਸਾਡਾ ਫਰਜ਼ ਏ ਵੀ ਬੜਦਾ ਕਿ ਅਸੀਂ ਉਹਨਾਂ ਨੇ ਕਿਹੋ ਜਿਹਾ ਵਾਤਾਵਰਣ ਵੀ ਦਈਏ ਜਿਹਦੇ ਚ ਉਹਨਾਂ ਦੀ ਆਤਮਾ ਸਾਂ ਲੈ ਸਕੇ ਉਹ ਸਾਡੇ ਤੇ ਮਾਣ ਕਰ ਸਕਣ ਵੀ ਸਾਡੇ ਜਿਹੜੇ ਬਜ਼ੁਰਗ ਆ ਉਹ ਸਾਡੇ ਲਈ ਕੀ ਛੱਡ ਕੇ ਗਏ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅਸੀਂ ਸਾਰਿਆਂ ਨੇ ਕੋਈ ਇਕੱਲਾ ਵਿਅਕਤੀ ਨਹੀਂ ਇਹ ਸਾਰਾ ਕੁਝ ਕਰ ਸਕਦਾ ਤੇ ਤੁਸੀਂ ਜੇ ਡਾ ਸਾਹਿਬ ਨੂੰ ਪਸੰਦ ਕਰਦੇ ਆ ਉਹਨਾਂ ਦੀ ਸੋਚ ਨੂੰ ਪਸੰਦ ਕਰਦੇ ਤੇ ਸਾਡਾ ਸਾਥ ਦੋ ਤੇ ਸਾਡੀ ਸੋਹ ਫੈਮਿਲੀ ਸਦਾ ਹੀ ਇਹ ਨਾਲ ਖੜੀ ਰਹੂਗੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਅਸੀਂ ਤੁਹਾਡਾ ਸਾਥ ਦੇਵਾਂਗੇ ਅਸੀਂ ਜਿੰਨਾ ਚਿਰ ਮੈਂ ਤੇ ਮੇਰਾ ਪਰਿਵਾਰ ਆ ਅਸੀਂ ਹਮੇਸ਼ਾ ਹੀ ਇਹ ਇਸੇ ਤਰ੍ਹਾਂ ਤੁਹਾਡੇ ਜਿਹੜੇ ਦੁੱਖ ਸਭ ਉਹਨਾਂ 'ਚ ਕੰਮ ਆਉਦੇ ਰਵਾਂਗੇ ਤੇ ਹਮੇਸ਼ਾ ਹੀ ਪਾਰਟੀ ਦੀ ਬਿਹਤਰੀ ਲਈ ਕੰਮ ਕਰਦੇ ਰਵਾਂਗੇ ਤੇ ਮੈਂ ਹੁਣ ਅਖੀਰ ਤੇ ਤੁਹਾਨੂੰ ਇਹੋ ਹੀ ਬੇਨਤੀ ਕਰਦੀ ਆ ਕਿ ਪਾਰਟੀ ਦੇ ਜਿਹੜੇ ਜੋ ਵੀ ਉਹਨਾਂ ਫੈਸਲਾ ਕੀਤਾ ਪਲੀਜ਼ ਉਹਨਾਂ ਨੂੰ ਮੰਨੋ ਤੇ ਪਾਰਟੀ ਨੂੰ ਜਿਹੜਾ ਇਹ ਜਿਹੜੀ ਸੀਟ ਆ ਉਹਨੂੰ ਜਿਤਾਉਣ 'ਚ ਬਦਦਦ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ